ਦੇ ਮੂੰਹ ਤੇ ਜੋ ਘੋੜੇ ਦੇ ਨਹੀਂ ਚਾੜ੍ਹਦੇ ਹੁੰਦੇ ਖਵਾਉਣ ਵੇਲੇ, ਉਹਦੇ 'ਚ ਮਿਰਚਾਂ ਪਾ ਕੇ ਮਾਤਾ ਗੁਜਰੀ ਜੀ ਦੇ ਮੂੰਹ ਤੇ ਚਾੜ੍ਹਿਆ ਗਿਆ। ਸਾਹਿਬਜ਼ਾਦਿਆਂ ਨੂੰ ਬੋਰੀਆਂ 'ਚ ਬੰਦ ਕੀਤਾ ਗਿਆ। ਸਾਹਿਬਜ਼ਾਦਿਆਂ ਨੂੰ ਬੋਰੀਆਂ ਤੇ ਲੱਦ ਕੇ ਮੋਰਿੰਡੇ ਲਿਜਾਇਆ ਗਿਆ ਸੀ। ਸਾਰੀ ਰਾਤ ਉਹ ਮੋਰਿੰਡੇ ਦੀ ਉਹ ਕੋਤਵਾਲੀ 'ਚ ਬੋਰੀਆਂ 'ਚ ਤੜਫਦੇ ਰਹੇ। ਉਹਨਾਂ ਦੇ ਤਨ ਤੇ ਕੁਝ ਵੀ ਨਹੀਂ ਸੀਗਾ। ਜਦੋਂ ਠੰਡੇ ਬੁਰਜ ਦਾ ਜ਼ਿਕਰ ਆਪਾਂ ਕਰਦੇ ਆ ਨਾ, ਤਾਂ ਉੱਥੇ ਇਤਿਹਾਸਕਾਰ ਇਹ ਲਿਖਦੇ ਨੇ ਕਿ ਨੰਗੇ ਪੈਰ ਨੇ, ਜ਼ਖਮ ਆਕੜ ਗਏ ਠੰਡ ਨਾਲ ਸਾਹਿਬਜ਼ਾਦਿਆਂ ਦੇ। ਕੋਈ ਕੱਪੜਾ ਨਹੀਂ ਹੈ ਤਨ ਤੇ, ਮਾਤਾ ਗੁਜਰੀ ਕੋਲ ਕੋਈ ਕੱਪੜਾ ਨਹੀਂ ਹੈ। ਮਾਤਾ ਗੁਜਰੀ ਜੀ ਇੱਕ ਕੱਛ 'ਚ ਇੱਕ ਸਾਹਿਬਜ਼ਾਦੇ ਨੂੰ ਲੈਂਦੇ ਨੇ ਕਿ ਗਰਮਾਇਸ਼ ਮਿਲੇ, ਦੂਸਰੀ ਕੱਛ 'ਚ ਦੂਸਰੇ ਸਾਹਿਬਜ਼ਾਦੇ ਨੂੰ ਲੈਂਦੇ ਨੇ। ਇਹਨਾਂ ਹਾਲਤਾਂ 'ਚ ਜਾ ਕੇ ਸੂਬੇ ਦੀ ਕਚਹਿਰੀ 'ਚ ਜੈਕਾਰਾ ਲਾਉਂਦੇ ਨੇ, ਛੋਟੀ ਗੱਲ ਆ?